ਸਰ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਕਹਿ ਲਓ ਕਿ ਯੂਨੀਵਰਸਿਟੀ ਦਾ ਉਦਘਾਟਨ ਕਰਨ ਪਹੁੰਚੇ ਤੇ ਕਿਸ ਤਰੀਕੇ ਨਾਲ ਕਹਿ ਲਓ ਕਿ ਪੰਜਾਬ ਸਰਕਾਰ ਵੱਲੋਂ ਇੱਧਰ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ?
ਦੇਖੋ, ਮੇਰੇ ਲਈ ਇਹ ਬੜੀ ਮਾਣ ਔਰ ਖੁਸ਼ੀ ਦੀ ਗੱਲ ਹੈ ਕਿ ਕਿਉਂਕਿ ਮੈਂ ਸੁਨਾਮ ਸ਼ਹੀਦ ਊਧਮ ਸਿੰਘ ਜੀਆਂ ਦੀ ਪਵਿੱਤਰ ਧਰਤੀ ਨੂੰ ਰਿਪਰੈਜ਼ੈਂਟ ਕਰਦਾ, ਉੱਥੋਂ ਦੀ ਸੇਵਾ ਮੈਨੂੰ ਬਖਸ਼ੀ ਹੈ ਸੱਚੇ ਪਾਤਸ਼ਾਹ ਨੇ। ਤੇ ਅੱਜ ਕਪੂਰਥਲੇ ਦੇ ਵਿੱਚ ਕੰਬੋਜ ਭਾਈਚਾਰੇ ਦੀ ਬੜੇ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਚੱਲ ਰਹੀਆਂ ਸੀ ਇਹਨਾਂ ਦੀ, ਇੱਛਾ ਸੀ ਕਿ ਦੇਸ਼ ਦੇ ਮਹਾਨ ਸਪੂਤ, ਕੌਮ ਦੇ ਹੀਰੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ ਇੱਕ ਸਕਿੱਲ ਯੂਨੀਵਰਸਿਟੀ ਜਿਹੜੀ ਉਹ ਬਣਾਈ ਜਾਵੇ। ਲੰਬੇ ਸਮੇਂ ਤੋਂ ਇਹਦੇ ਉੱਪਰ ਵਿਚਾਰ ਚਰਚਾ ਚੱਲ ਰਹੀ ਸੀਗੀ ਤੇ ਅੱਜ ਇੱਕ ਬਣੀ ਬਣਾਈ ਯੂਨੀਵਰਸਿਟੀ 32 ਏਕੜ ਦੇ ਵਿੱਚ ਉਹਦਾ ਅੱਜ ਜਿਹੜਾ ਨੀਂਹ ਪੱਥਰ ਹੈ ਜੋ ਹੈ ਉਹ ਟੇਕ ਓਵਰ ਕੀਤੀ ਹੈ ਭਾਈਚਾਰੇ ਨੇ। ਡਾਕਟਰ ਸੰਜੀਵ ਕੌੜਾ ਜੀ ਨੇ, ਡਾਕਟਰ ਸੰਦੀਪ ਕੌੜਾ ਜੀ ਔਰ ਐਮਐਲਏ ਸਾਹਿਬ ਗੋਲਡੀ ਜੀ, ਮਲਕੀਤ ਜੀ, ਸਾਰੇ ਕੰਬੋਜ ਭਾਈਚਾਰੇ ਨੇ ਇਹ ਹਿੰਮਤ ਕੀਤੀ ਹੈ, ਹੌਸਲਾ ਕੀਤਾ ਹੈ। ਇੱਕ ਨਿਵੇਕਲਾ ਉਪਰਾਲਾ ਜਿਹੜਾ ਸ਼ਹੀਦ ਊਧਮ ਸਿੰਘ ਜੀ ਨੂੰ ਸਮਰਪਿਤ ਇਸ ਸਕਿੱਲ ਯੂਨੀਵਰਸਿਟੀ ਦਾ ਅੱਜ ਨੀਂਹ ਪੱਥਰ ਰੱਖਿਆ। ਔਰ ਮੈਂ ਸਮਝਦਾ ਕਿ ਆਉਣ ਵਾਲੇ 7-8 ਮਹੀਨਿਆਂ ਦੇ ਵਿੱਚ 31 ਜੁਲਾਈ ਤੋਂ ਪਹਿਲਾਂ ਪਹਿਲਾਂ ਸਾਡੀ ਕੋਸ਼ਿਸ਼ ਰਹੇਗੀ ਸਾਰੇ ਸਮਾਜ ਦੀ ਔਰ ਸਰਕਾਰ ਦੀ ਕਿ ਇੱਥੇ ਜਿਹੜੇ ਕੋਰਸਿਸ ਨੇ, ਕਿਉਂਕਿ 31 ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ, ਇਹਦੇ ਕੋਰਸਿਸ ਜਿਹੜੇ ਉਹ ਚਾਲੂ ਕਰ ਦਿੱਤੇ ਜਾਣ ਤਾਂ ਕਿ ਬੱਚੇ ਇੱਥੋਂ ਸਕਿੱਲਫੁਲ ਹੋ ਕੇ, ਬੱਚੇ ਇੱਥੋਂ ਵਿੱਦਿਆ ਲੈ ਕੇ, ਹੁਨਰ ਲੈ ਕੇ ਪੂਰੀ ਦੁਨੀਆ ਦੇ ਵਿੱਚ ਆਪਦਾ ਨਾਮ ਰੋਸ਼ਨ ਕਰ ਸਕਣ, ਪਰਿਵਾਰਾਂ ਨੂੰ ਸੰਭਾਲ ਸਕਣ ਤੇ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਦਾ ਜੋ ਉਹਨਾਂ ਦੀ ਡਿਗਰੀ ਹੈ ਉਹ ਪੂਰੀ ਦੁਨੀਆ ਦੇ ਵਿੱਚ ਤੂਤੀ ਬੋਲੇ, ਸਾਡੀ ਸਾਰਿਆਂ ਦੀ ਦਿਲੀ ਇੱਛਾ ਹੈ।
ਸਰ, ਕਿਹੜੇ ਕਿਹੜੇ ਕੋਰਸ ਆ ਇੱਥੇ ਜਿਹੜੇ ਕਰਾਏ ਜਾਣਗੇ?
ਇਹ ਤਾਂ ਦੇਖੋ ਜੀ, ਹੁਣ ਇਹ ਤਾਂ ਡਾਕਟਰ ਸਾਹਿਬ ਹੋਣੀ ਡਿਸਾਈਡ ਕਰਨਗੇ।
ਸਰਕਾਰ ਦੀ ਵੀ ਕੋਈ ਹਿੱਸੇਦਾਰੀ ਇਹਦੇ ਵਿੱਚ?
ਦੇਖੋ, ਇਸ ਤਰ੍ਹਾਂ ਹੈ ਕਿ ਹਜੇ ਜੋ ਬਾਕੀ ਹੁਕਮ ਕਰਨਗੇ ਸਾਰੀ ਸੰਸਥਾ, ਸਾਰਾ ਭਾਈਚਾਰਾ ਜੋ ਹੁਕਮ ਕਰੇਗਾ, ਸਰਕਾਰ ਤਾਂ ਮੈਂ ਸਮਝਦਾ ਕਿ ਸ਼ਹੀਦ ਊਧਮ ਸਿੰਘ ਜੀ ਹੋਣਾਂ ਦੇ ਸ਼ਹਾਦਤ ਦਾ ਦੇਣ ਨਹੀਂ ਦੇ ਸਕਦੀ ਹੈਗੀ। ਕਿਹੜੇ ਕੋਰਸਿਸ ਹੋਣਗੇ ਉਹ ਇਹ ਡਿਸਾਈਡ ਕਰਨਗੇ ਔਰ ਸਰਕਾਰ ਵੱਲੋਂ ਇਹਨਾਂ ਨੂੰ ਜੋ ਚਾਹੀਦਾ ਹੋਊਗਾ ਉਹ ਪ੍ਰੋਵਾਈਡ ਕੀਤਾ ਜਾਊਗਾ। ਇਹ ਸਾਡੀ ਕਮਿਟਮੈਂਟ।